ਜਿਹੜੇ ਸ਼ਾਇਦ ਡੱਬੀ ਨੂੰ ਪਸੰਦ ਕਰਦੇ ਨੇ, ਉਹ ਆਪਣੇ ਲੈਵਲ ਤੇ ਖੁਸ਼ ਹੋ ਰਹੇ ਹੋਣਗੇ ਵੀ ਸਾਡੀ ਕਿਸੇ ਚੀਜ਼ ਦੇ ਉੱਤੇ ਫਿਲਮ ਆ ਰਹੀ ਹੈ, ਹਨਾ।
ਸੁਣਿਆ ਤੇ ਸਾਰਿਆਂ ਨੇ ਕਿ ਰਾਜਸਥਾਨ ਤੋਂ ਆਉਂਦੀ ਆ, ਉੱਥੇ ਖੇਤੀ ਹੁੰਦੀ ਆ।
ਹੂੰ ਹੂੰ ਹੂੰ
ਉਹ ਚੀਜ਼ਾਂ ਨੂੰ ਵਿਜ਼ੂਅਲਾਈਜ਼ ਕਰਨਾ, ਦਿਖਾਉਣਾ, ਉਹ ਇੱਕ ਫਿਲਮ 'ਚ ਨਵਾਂਪਣ ਆ।
ਜਿਨ੍ਹਾਂ ਕੋਲ ਪੈਲੀਆਂ, ਉਹਨਾਂ ਕੋਲ ਲਾਇਸੈਂਸ ਨੇ ਉਹਨੂੰ ਬੀਜਣ ਦਾ, ਤੇ ਉਹ ਜਦੋਂ ਹੀ ਉਹਨਾਂ ਦੀ ਖੇਤੀ ਕੰਪਲੀਟ ਹੁੰਦੀ ਆ, ਉਹ ਆਪਣੀਆਂ ਉਹਨਾਂ ਚੀਜ਼ਾਂ ਪੇਟੀਆਂ ਪੁੱਟੀਆਂ 'ਚ ਪਾ ਕੇ ਉਹ ਗੌਰਮੈਂਟ ਨੂੰ ਜਮ੍ਹਾਂ ਕਰਾਉਂਦੇ ਨੇ।
ਹੂੰ ਹੂੰ ਹੂੰ। ਸਭ ਤੋਂ ਪਹਿਲਾਂ ਤਾਂ ਇੱਕ ਹੁੰਦਾ ਨਾ, ਜਿਹੜੇ ਚਾਹਣ ਵਾਲੇ ਹੁੰਦੇ ਨੇ ਡੱਬੀ ਨੂੰ, ਉਹਨਾਂ ਵਾਸਤੇ ਬੜੀ ਖੁਸ਼ੀ ਦੀ ਗੱਲ ਹੈਗੀ ਸ਼ਾਇਦ ਇਹ।
ਕਹਿ ਸਕਦੇ ਭਾਜੀ ਕਿ ਜਿਹੜੇ ਚਾਹਣ ਵਾਲੇ ਨੇ, ਦੇਖੋ ਜਿਹੜਾ ਕੋਈ ਹਰ ਇੱਕ ਬੰਦੇ ਦਾ ਕਿਸੇ ਨਾ ਕਿਸੇ ਚੀਜ਼ ਨੂੰ ਪਸੰਦ ਕਰਨ ਦਾ ਇੱਕ ਆਪਣਾ ਤਰੀਕਾ ਹੁੰਦਾ, ਤੇ ਜਿਹੜੇ ਸ਼ਾਇਦ ਡੱਬੀ ਨੂੰ ਪਸੰਦ ਕਰਦੇ ਨੇ, ਉਹ ਆਪਣੇ ਲੈਵਲ ਤੇ ਖੁਸ਼ ਹੋ ਰਹੇ ਹੋਣਗੇ ਵੀ ਸਾਡੀ ਕਿਸੇ ਚੀਜ਼ ਦੇ ਉੱਤੇ ਫਿਲਮ ਆ ਰਹੀ ਹੈ, ਹਨਾ।
ਹੂੰ ਹੂੰ
ਸੋ ਇਹਦੇ 'ਚ ਆਪਾਂ ਨੂੰ ਡਿਨਾਈ ਨਹੀਂ ਕਰ ਸਕਦੇ, ਬਟ ਇਹ ਕਿ ਫਿਲਮ ਨੂੰ ਦੇਖ ਕੇ ਹੀ ਫਿਲਮ ਦਾ ਪਤਾ ਲੱਗਦਾ।
ਅੱਡੀ। ਹੂੰ ਹੂੰ। ਬਿਲਕੁਲ, ਕੁਝ ਚੀਜ਼ਾਂ ਇਹ ਹੁੰਦੀਆਂ ਨੇ। ਨੇਹਾ ਜੀ ਜਾਂ ਸੀਰਤ, ਤੁਹਾਡੇ ਨਾਲ ਵੀ ਗੱਲ ਕਰਦੇ ਹਾਂ, ਮਤਲਬ ਕੁਝ ਚੀਜ਼ਾਂ ਇਹ ਅਜਿਹੀਆਂ ਹੁੰਦੀਆਂ, ਤੁਸੀਂ ਵੀ ਇਸ ਫਿਲਮ ਦਾ ਪਾਰਟ ਹੈਗੇ ਹੋ, ਜਦੋਂ ਸਕ੍ਰਿਪਟ ਆਈ ਤਾਂ ਇੱਕ ਜ਼ਿਹਨ 'ਚ ਕੀ ਚੀਜ਼ਾਂ ਸੀ ਉਸ ਸਮੇਂ?
ਓਨੈਸਟਲੀ ਮੇਰੇ ਤਾਂ ਮੈਨੂੰ ਸਟੋਰੀ ਵਧੀਆ ਲੱਗੀ ਤੇ ਮੈਂ ਥੋੜਾ ਜਿਹਾ ਮੈਂ ਇਹ ਮੰਨਦੀ ਹਾਂ ਕਿ ਹਰ ਫਿਲਮ ਦਾ ਪੁਆਇੰਟ ਇਹ ਨਹੀਂ ਹੁੰਦਾ ਕੁਝ ਸਿਖਾਣਾ।
ਹੂੰ ਹੂੰ ਹੂੰ
ਇਸ ਸਕ੍ਰਿਪਟ ਦੀ ਬਿਊਟੀ ਹੈ, ਇਹ ਮੈਸੇਜ ਦੇ ਕੇ ਜਾ ਰਹੀ ਹੈ, ਬਟ ਮੇਰੇ ਮਨ 'ਚ ਇਹੋ ਜਿਹਾ ਕੁਝ ਨਹੀਂ ਆਇਆ ਥਾ, ਕਿਉਂਕਿ I feel ਕੁਝ ਫਿਲਮਾਂ, ਹਰ ਫਿਲਮ ਦਾ ਇੱਕ ਅੱਡ ਪਰਪਸ ਹੁੰਦਾ ਤੇ ਮੈਨੂੰ ਤਾਂ ਸਕ੍ਰਿਪਟ ਵਧੀਆ ਲੱਗੀ, ਮੈਂ ਕਰ ਲੈਂਦੀ ਹਾਂ।
ਹੂੰ ਹੂੰ। ਬਿਲਕੁਲ, ਜਿਵੇਂ ਅਸੀਂ ਕਹਿੰਦੇ ਹਾਂ ਕਿ ਹਰ ਰਸਤੇ ਤੇ ਮੋੜ ਹੁੰਦੇ ਨੇ, ਮੋੜ ਨਹੀਂ ਹੁੰਦੇ ਤਾਂ ਫਿਰ ਵੀ ਦੁਨੀਆ ਤਾਂ ਚੱਲੀ ਜਾਂਦੀ ਨਾ। ਤੁਸੀਂ ਨੇਹਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ, ਜੋ ਇੱਕ ਟੌਪਿਕ ਹੈਗਾ ਤੇ ਇਸ ਨੂੰ ਥੋੜ੍ਹਾ ਜਿਹਾ ਅਸੀਂ ਤੁਹਾਡੇ ਜ਼ੁਬਾਨ ਸੁਣਨਾ ਚਾਹੀਏ ਤਾਂ?
ਟੌਪਿਕ ਤੇ ਦੇਖੋ ਬਹੁਤ ਅੱਛਾ ਹੈ ਟੌਪਿਕ, ਬਟ ਫਿਰ ਵੀ ਕਹਿ ਲਓ ਕਿ ਮੈਂ ਜਿਵੇਂ
ਹੂੰ। ਤੁਸੀਂ ਹਨੀ ਭਾਈ ਇੱਧਰ ਆ ਜਾਓ, ਗੱਲ ਤੇ। ਹੂੰ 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 ਹੂੰ
ਆਪਣਾ ਕਰਨ ਭਾਜੀ ਤੇ ਧੀਰਜ ਭਾਜੀ, ਮਤਲਬ ਚਲੋ ਅਸੀਂ ਪਹਿਲਾਂ ਦੇ ਜਾਣਦੇ ਹਾਂ, ਤੇ ਜੇ ਟੌਪਿਕ ਇਹ ਵਾਲਾ ਨਹੀਂ ਵੀ ਹੁੰਦਾ, ਜੇ ਮੈਨੂੰ ਫਿਰ ਵੀ ਕਹਿੰਦੇ ਤਾਂ ਮੈਂ ਫਿਰ ਵੀ ਕਰਨੀ ਹੋਈ ਸੀ ਫਿਲਮ।
ਹੂੰ ਹੂੰ।
ਤੇ ਪਰ ਜਦੋਂ ਉਹਨਾਂ ਨੇ ਮੈਨੂੰ ਦੱਸਿਆ, ਮੇਰਾ ਕਰੈਕਟਰ ਦੱਸਿਆ, ਫਿਲਮ ਦੱਸੀ, ਤੇ ਮੈਨੂੰ ਹੋਰ ਵੀ ਚੰਗਾ ਲੱਗਾ। ਮੈਂ ਕਿਹਾ ਦੱਸੋ ਕਦੋਂ ਆਉਣਾ ਹੈ?
ਚੱਕ ਦੇ ਫੱਟੇ, ਨੱਪ ਕਿੱਲੀ ਤੇ ਦੇਖ ਦਿੱਲੀ।
ਹਾਂਜੀ।
ਦੇਖ ਦਿੱਲੀ।
ਹਨੀ ਭਾਈ, ਤੁਹਾਡੀਆਂ ਤਾਂ ਅਸੀਂ ਚਲੋ ਕਮੇਡੀਆਂ ਦੇਖੋ, ਹਰ ਤਰ੍ਹਾਂ ਦੇ ਰੋਲ 'ਚ ਤੁਹਾਨੂੰ ਦੇਖਿਆ ਹੋਇਆ, ਤੇ ਅਸੀਂ ਫੀਮ ਜਿਹੜੀ ਹੁੰਦੀ ਨਾ, ਕਹਿੰਦੇ ਕੋਈ ਬੰਦਾ ਜਿਵੇਂ ਕਹਿੰਦਾ ਨਾ, ਕੋਈ ਆਪ ਨਹੀਂ ਕਦੇ ਜ਼ਿੰਦਗੀ ਲੱਗਦਾ ਹੁੰਦਾ, ਯਾਰ ਦੋਸਤ ਕਹਿੰਦੇ ਨੇ, ਕਹਿੰਦੇ ਯਾਰ ਅੱਜ ਲਾਓਗੇ ਫਿਰ
ਹੂੰ।
ਹਾਂ,
ਇਕੱਠਾ ਮਾਹੌਲ ਜਿਹਾ ਬਣ ਜਾਂਦਾ। ਇਹ ਮਾਹੌਲ ਤਾਂ ਬਣਿਆ ਹੀ ਹੋਣਾ ਯੂਨੀਵਰਸਿਟੀਆਂ 'ਚ ਠੇਠ।
ਨਹੀਂ ਬਈ, ਇਦਾਂ ਦਾ ਕੋਈ ਮੇਰਾ ਕੁਛ ਦਾ ਐਵੇਂ ਦਾ ਸਰਕਲ ਨਹੀਂ ਰਿਹਾ, ਪਰ ਆਲੇ ਦੁਆਲੇ ਜ਼ਰੂਰ ਇਹ ਚੀਜ਼ਾਂ ਵੇਖਣ ਨੂੰ ਮਿਲ ਜਾਂਦੀਆਂ, ਕਾਮਨ ਚੀਜ਼ਾਂ ਨੇ ਨਾ।
ਕਾਮਨ ਚੀਜ਼ਾਂ ਨੇ। ਹੂੰ
ਤੇ ਪਰਸਨਲੀ ਮੇਰਾ ਕੋਈ ਉੱਦਾਂ ਦਾ ਮਾਹੌਲ ਨਹੀਂ ਰਿਹਾ। ਬਾਕੀ ਜੇ ਮੈਂ ਫਿਲਮ ਦੀ ਗੱਲ ਕਰਾਂ, ਫਿਲਮ ਇੱਕ ਫੁੱਲ ਪੈਕੇਜ ਆ ਜਿਹਦੇ ਵਿੱਚ ਤੁਹਾਨੂੰ ਡਰਾਮਾ ਵੇਖਣ ਨੂੰ ਮਿਲੂਗਾ, ਇੱਕ ਫੈਮਿਲੀ ਡਰਾਮਾ ਆ।
ਹੂੰ ਹੂੰ ਹੂੰ
ਫੈਮਿਲੀ ਤਾਂ ਕਹਿਣਾ ਕਿਉਂਕਿ ਪਿੰਡ ਆ ਪੂਰਾ, ਪੂਰਾ ਦਾ ਪੂਰਾ ਪਿੰਡ ਆ ਤੇ ਉਹ ਸਾਰਾ ਡਰਾਮਾ ਹੀ। ਹਾਂ, ਰਾਜਸਥਾਨੀ, ਹਾਂ
ਰਾਜਸਥਾਨ ਦੀ ਚਰਚਾ ਹੋਈ ਵੀ ਹੈ, ਜਦੋਂ ਜਦੋਂ ਬੰਦੇ ਨਜ਼ਰ ਪੈਂਦੀ ਨਾ ਸਾਹਮਣੇ, ਇਹ ਠੇਕੇ ਤਾਂ ਸਾਰਿਆਂ ਦੇ ਦੱਸ ਜਾਂਦੇ ਨੇ, ਮੈਂ ਤਾਂ ਆਪ ਨਹੀਂ ਖੁਦ ਵੇਖਿਆ।
ਹਾਂ।
ਤੁਸੀਂ ਵੇਖਿਆ ਕਦੇ ਉਹ ਲਿਖਿਆ ਹੁੰਦਾ ਜਿਹੜਾ ਉੱਥੇ?
ਅੱਛਾ, ਹੁਣ ਵੱਡੀ ਇੱਕ ਗੱਲ ਇਹ ਆ ਕਿ ਸੁਣਿਆ ਤੇ ਸਾਰਿਆਂ ਨੇ ਕਿ ਰਾਜਸਥਾਨ ਤੋਂ ਆਉਂਦੀ ਆ, ਉੱਥੇ ਖੇਤੀ ਹੁੰਦੀ ਆ।
ਹੂੰ ਹਾਂ, ਹੂੰ ਹੂੰ
ਉਹ ਚੀਜ਼ਾਂ ਨੂੰ ਵਿਜ਼ੂਅਲਾਈਜ਼ ਕਰਨਾ, ਦਿਖਾਉਣਾ, ਉਹ ਇੱਕ ਫਿਲਮ 'ਚ ਨਵਾਂਪਣ ਆ ਵੀ ਯਾਰ ਇਹ ਚੱਲ ਤਾਂ ਗਏ ਆ, ਸਾਰਾ ਪਿੰਡ ਰਾਜਸਥਾਨ ਚੱਲ ਤਾਂ ਗਿਆ, ਟ੍ਰੇਲਰ 'ਚ ਵੀ ਤੁਸੀਂ ਦੇਖਿਆ ਹੋਣਾ, ਹੁਣ ਉੱਥੇ ਜਾ ਕੇ ਹੋਊਗਾ ਕੀ?
ਹੂੰ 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 ਹੂੰ
ਉਹ ਚੀਜ਼ਾਂ ਜਿਹੜੀਆਂ ਹੋਈਆਂ ਸਾਡੇ ਨਾਲ, ਉਹ ਨਵੀਆਂ ਘਟਨਾਵਾਂ ਨੇ, ਵਿਚਾਰੇ ਨੇ ਕਰਨ ਕੀ ਗਏ ਸੀ ਤੇ ਹੋ ਕੀ ਗਿਆ, ਉਹ ਚੀਜ਼ 'ਚ ਉਹ ਫਿਲਮ ਦੇ ਵਿੱਚ ਫਰੈਸ਼ਨੈਸ ਆ, ਉਹ ਤੁਹਾਨੂੰ ਹਸਾਊਗੀ ਵੀ ਤੇ ਬਸ ਹਸਾਊਗੀ।
ਹੂੰ ਹੂੰ। ਕਈ ਕਈ ਵਾਰੀ ਹੁੰਦਾ ਨਾ, ਵਿਆਹ ਤੇ ਜਾਣਾ ਹੋਵੇ ਤਾਂ ਬੰਦਾ ਘਰੋਂ ਭੁੱਖਾ ਚਲੇ ਜਾਂਦਾ, ਕਈ ਵਾਰੀ ਕੋਈ ਫੰਕਸ਼ਨ ਤੇ ਉੱਥੇ ਹੀ ਬੰਦਾ ਭੁੱਖਾ ਹੀ ਰਹਿ ਜਾਂਦਾ ਕਈ ਵਾਰੀ।
ਇਹ ਤੇ ਗੱਲ ਹੈ ਭਾਜੀ, ਕਈ ਵਾਰੀ ਉਹ ਉੱਥੇ ਜਾ ਕੇ ਪਤਾ ਲੱਗਦਾ ਹੁੰਦਾ ਵੀ ਮੰਨ ਲਓ ਕੋਈ ਯਾਰ ਦੋਸਤ ਮਿਲ ਗਿਆ, ਕਈ ਵਾਰੀ ਸਿੱਧਾ ਹੀ ਬੰਦੇ ਮਤਲਬ ਖਾਣ ਪੀਣ ਵਾਲੇ, ਇਕੱਲਾ ਖਾਣ ਖਾਣ ਵਾਲੇ ਚੱਕਰ ਨਹੀਂ, ਪੀਣ ਵਾਲੇ ਚੱਕਰ 'ਚ ਪੈ ਜਾਂਦੇ ਆ, ਹੈ ਨਾ। ਸੋ ਫਿਲਮ ਦੇ ਵਿੱਚ ਇਦਾਂ ਹੀ ਆ। ਔਰ ਸਾਡੇ ਜਿਹੜੇ ਸ਼ੂਟਿੰਗ ਕਰਨ ਵੀ ਗਏ, ਮੈਨੂੰ ਲੱਗਦਾ ਡਰਾਈਵਰ ਡਰੂਵਰ ਨੇ ਪਤਾ ਕੀਤਾ ਹੋਣਾ ਵਾ ਕਿ ਭਾਊ ਇੱਥੋਂ ਕਿੱਥੋਂ ਕੁ ਮਿਲਦੀ ਆ। ਸੋ ਇਦਾਂ ਦਾ ਮਸਲਾ ਹੈ ਨਹੀਂ। ਦੇਖੋ, ਪਹਿਲੋਂ ਠੇਕੇ ਸ਼ਾਇਦ ਹੁੰਦੇ ਸੀਗੇ ਰਾਜਸਥਾਨ 'ਚ, ਮੈਨੂੰ ਲੱਗਦਾ ਹੁਣ ਨਹੀਂ ਹੈਗੇ, ਮਤਲਬ ਇਦਾਂ ਓਪਨਲੀ ਨਹੀਂ ਹੈਗੇ ਠੇਕੇ।
ਹੂੰ ਹੂੰ ਦੂਰ ਦੁਰਾਡੇ ਹੋਣਾ, ਕੋਈ ਨਾ ਕੋਈ ਹੋਏਗਾ। ਹੂੰ ਹੂੰ
ਔਰ ਉੱਦਾਂ ਅਦਰਵਾਈਜ਼ ਉਹ ਗੌਰਮੈਂਟ ਮੈਨੂੰ ਲੱਗਦਾ ਆਪਣੇ ਅੰਡਰ ਉਹ ਚੀਜ਼ ਨੂੰ ਲੈਂਦੀ, ਜਿੰਨੀ ਕਿ ਰਿਸਰਚ ਕੀਤੀ,
ਨਹੀਂ, ਬਿਲਕੁਲ ਸਾਰੇ ਗਵਰਨਮੈਂਟ ਦੇ ਅੰਡਰ ਹੀ ਆ, ਸਾਰਾ
ਹੂੰ
ਰਿਸਰਚ ਕੀਤਾ ਸੀ
ਗਵਰਨਮੈਂਟ।
ਹੂੰ ਹੂੰ
ਅਸੀਂ, ਕਿਉਂਕਿ ਕੋਈ ਵੀ ਚੀਜ਼ ਬਣਾਉਣ ਤੋਂ ਪਹਿਲਾਂ ਉੱਤੇ ਰਿਸਰਚ ਕਰਨਾ ਜ਼ਰੂਰੀ ਹੁੰਦਾ।
ਹੂੰ
ਤੇ ਉਹ ਹੁਣ ਕੀ ਕਰਦੇ ਆ, ਮੈਨੂੰ ਲੱਗਦਾ ਜਿਨ੍ਹਾਂ ਕੋਲ ਪੈਲੀਆਂ ਉਹਨਾਂ ਕੋਲ ਲਾਇਸੈਂਸ ਨੇ
ਹੂੰ
ਹੂੰ।
ਉਹਨੂੰ ਬੀਜਣ ਦਾ, ਤੇ ਉਹ ਜਦੋਂ ਹੀ ਉਹਨਾਂ ਦੀ ਉਹ ਖੇਤੀ ਕੰਪਲੀਟ ਹੁੰਦੀ ਆ, ਉਹ ਆਪਣੀਆਂ ਉਹਨਾਂ ਚੀਜ਼ਾਂ ਪੇਟੀਆਂ ਪੁੱਟੀਆਂ 'ਚ ਪਾ ਕੇ ਉਹ ਗੌਰਮੈਂਟ ਨੂੰ ਜਮ੍ਹਾਂ ਕਰਾਉਂਦੇ ਨੇ।
ਹੂੰ ਹੂੰ ਹੂੰ
then ਫਿਰ ਉਹ ਅੱਗੇ ਸ਼ਾਇਦ ਮੈਡੀਸਨ ਵਗੈਰਾ 'ਚ ਪੈਂਦੀ ਆ, ਤੇ ਫਿਰ ਉਹਦੇ 'ਚੋਂ ਹੀ ਕਿਤੇ ਮਾੜੀ ਮੋਟੀ ਇੱਧਰ ਉੱਧਰ ਹੋ ਜਾਂਦੀ ਆ।
ਹੂੰ।